ਦੋਸਤੋ, ਪੰਜਾਬ ਦੇ ਵਿੱਚ ਰਹਿੰਦੇ ਆ, ਪਟਿਆਲਾ ਦੇ ਵਿੱਚ ਮੌਜੂਦ ਆ ਤੇ ਪੰਜਾਬੀ ਜਿਵੇਂ ਕਿ ਸਭ ਨੂੰ ਪਤਾ ਸਾਡੀ ਮਾਂ ਬੋਲੀ ਹੈ, ਤੇ ਜਿੱਥੇ ਅੱਜ ਕੱਲ ਦੇ ਬੱਚੇ, ਅੱਜ ਕੱਲ ਦਾ ਨੌਜਵਾਨ ਆਪਣੀ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦਾ ਜਾ ਰਿਹਾ ਹੈ, ਉੱਥੇ ਹੀ ਅੱਜ ਇੱਕ ਪਟਿਆਲਾ ਦੇ ਵਿੱਚ ਇੱਕ ਚੰਗਾ ਉਪਰਾਲਾ ਜਿਹੜੇ ਕਿ ਹੈ ਅਹ, ਹੁੰਦਾ ਦਿਖਾਈ ਦੇ ਰਿਹਾ ਹੈ। ਪੰਜਾਬੀ ਮਾਂ ਬੋਲੀ ਦੇ ਜਿਹੜੇ ਕਿ ਪੈਂਤੀ ਅੱਖਰੀ ਆਪਾਂ ਅ, ਊੜੇ ਆੜੇ ਦੀ ਕਹਿ ਲਈਏ, ਇੱਥੇ ਜਿਹੜੀ ਕਿ ਇਹ ਲਿਖੀ ਗਈ ਹੈ, ਉਸਾਰੀ ਗਈ ਹੈ ਇਸ ਲੋਹੇ ਦੇ ਬੋਰਡ ਤੇ ਜਿਹੜੇ ਕਿ ਪੁੱਲ ਦੇ ਨਾਲ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਇੱਕ ਫੁਲਕਾਰੀ ਬੜੀ ਲੰਬੀ ਜਿਹੜੀ ਕਿ ਹੈ, ਅ, ਤੁਸੀਂ ਦੇਖ ਸਕਦੇ ਹੋ ਪੇਂਟਿੰਗ ਦੇ ਨਾਲ ਬੜੀ ਖੂਬਸੂਰਤ ਤਰੀਕੇ ਦੇ ਨਾਲ ਔਰ ਬਣਾਈ ਹੋਈ ਹੈ ਤੇ ਉਸੇ ਫੁਲਕਾਰੀ ਤੇ ਊੜੇ ਤੋਂ ਬਾਅਦ ਕਹਿ ਲਈਏ ਆੜਾ ਅੱਖਰ, ਈੜੀ ਅੱਖਰ, ਅ, ਸੱਸਾ, ਹਾਹਾ, ਅੱਗੇ ਪੂਰਾ ਤੁਰ ਤੋਂ ਤੁਰ ਤੱਕ ਜਿਹੜੇ ਕਿ ਪੂਰਾ ਪੈਂਤੀ ਅੱਖਰੀ ਊੜਾ ਆੜਾ ਲਿਖਿਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Arth Tv, ਮੈਂ ਹਾਂ ਅਭੀ। ਦੋਸਤੋ, ਪੰਜਾਬ ਦੇ ਵਿੱਚ ਰਹਿੰਦੇ ਆ, ਪਟਿਆਲਾ ਦੇ ਵਿੱਚ ਮੌਜੂਦ ਆ ਤੇ ਪੰਜਾਬੀ ਜਿਵੇਂ ਕਿ ਸਭ ਨੂੰ ਪਤਾ ਸਾਡੀ ਮਾਂ ਬੋਲੀ ਹੈ, ਤੇ ਜਿੱਥੇ ਅੱਜ ਕੱਲ ਦੇ ਬੱਚੇ, ਅੱਜ ਕੱਲ ਦਾ ਨੌਜਵਾਨ ਆਪਣੀ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦਾ ਜਾ ਰਿਹਾ ਹੈ, ਉੱਥੇ ਹੀ ਅੱਜ ਇੱਕ ਪਟਿਆਲਾ ਦੇ ਵਿੱਚ ਇੱਕ ਚੰਗਾ ਉਪਰਾਲਾ ਜਿਹੜੇ ਕਿ ਹੈ ਅਹ, ਹੁੰਦਾ ਦਿਖਾਈ ਦੇ ਰਿਹਾ ਹੈ। ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਮੌਜੂਦ ਆ ਪਟਿਆਲਾ ਦੇ ਇੱਕੀ ਨੰਬਰ ਪੁਲ ਦੇ ਵਿਖੇ, ਜਿੱਥੇ ਕਿ ਦਿਖਾਵਾਂਗੇ ਕਿਸ ਤਰ੍ਹਾਂ ਪੰਜਾਬੀ ਮਾਂ ਬੋਲੀ ਦੇ ਜਿਹੜੇ ਕਿ ਪੈਂਤੀ ਅੱਖਰੀ ਆਪਾਂ ਅ, ਊੜੇ ਆੜੇ ਦੀ ਕਹਿ ਲਈਏ, ਇੱਥੇ ਜਿਹੜੀ ਕਿ ਇਹ ਲਿਖੀ ਗਈ ਹੈ, ਉਸਾਰੀ ਗਈ ਹੈ ਇਸ ਲੋਹੇ ਦੇ ਬੋਰਡ ਤੇ ਜਿਹੜੇ ਕਿ ਪੁਲ ਦੇ ਨਾਲ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਕਿਸ ਤਰ੍ਹਾਂ ਜਿਹੜੇ ਕੀ ਹੈ ਊੜੇ ਦੀ ਤਸਵੀਰ ਦੇਖ ਸਕਦੇ ਹੋ ਵੀ ਬੜਾ ਹੀ ਪਿਆਰ ਦੇ ਨਾਲ ਇਸ ਊੜੇ ਨੂੰ ਉਸਾਰਿਆ ਗਿਆ ਇਸ ਤੇ। ਤੇ ਅੱਗੇ ਆਪਾਂ ਗੱਲ ਕਰ ਲਈਏ, ਇੱਕ ਫੁਲਕਾਰੀ ਬੜੀ ਲੰਬੀ ਜਿਹੜੀ ਕਿ ਹੈ, ਅ, ਤੁਸੀਂ ਦੇਖ ਸਕਦੇ ਹੋ ਪੇਂਟਿੰਗ ਦੇ ਨਾਲ ਬੜੀ ਖੂਬਸੂਰਤ ਤਰੀਕੇ ਦੇ ਨਾਲ ਔਰ ਬਣਾਈ ਹੋਈ ਹੈ ਤੇ ਉਸੇ ਫੁਲਕਾਰੀ ਫੁਲਕਾਰੀ ਤੇ ਊੜੇ ਤੋਂ ਬਾਅਦ ਕਹਿ ਲਈਏ ਆੜਾ ਅੱਖਰ, ਈੜੀ ਅੱਖਰ, ਅ, ਸੱਸਾ, ਹਾਹਾ, ਅੱਗੇ ਪੂਰਾ ਤੁਰ ਤੋਂ ਤੁਰ ਤੱਕ ਜਿਹੜੇ ਕਿ ਪੂਰਾ ਪੈਂਤੀ ਅੱਖਰੀ ਊੜਾ ਆੜਾ ਲਿਖਿਆ ਗਿਆ ਹੈ। ਇੱਕ ਕਹਿ ਲਈਏ ਕਿ ਬੜੀ ਸੋਹਣੀ ਦਿੱਖ ਹੈ ਜਿਹੜੀ ਕਿ ਇਹ ਪਟਿਆਲਾ ਦੇ ਅਹ, ਦੇ ਵਿੱਚ ਇੱਕੀ ਨੰਬਰ ਪੁਲ ਤੇ ਜਿਹੜੀ ਕਿ ਦਿੱਤੀ ਗਈ ਹੈ। ਇਹ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਇਹ ਉਪਰਾਲਾ ਬੜਾ ਹੀ ਚੰਗਾ ਉਪਰਾਲਾ ਕੀਤਾ ਗਿਆ, ਕਿਉਂਕਿ ਹੁਣ ਅਹ, ਪਟਿਆਲਾ ਹੈਰੀਟੇਜ ਵੀ ਆ ਰਿਹਾ, ਉਸ ਨੂੰ ਲੈ ਕੇ ਲੋਕ ਇੱਥੋਂ ਲੰਘਣਗੇ, ਗੁਜ਼ਰਨਗੇ ਤਾਂ ਉਹਨਾਂ ਦੇ ਬੱਚੇ ਤੇ ਉਹ ਨੌਜਵਾਨ ਜਦੋਂ ਦੇਖਣਗੇ ਤਾਂ ਆਪਣੀ ਇਹ ਪੰਜਾਬੀ ਮਾਂ ਬੋਲੀ ਜਿਹੜੀ ਪੈਂਤੀ ਅੱਖਰੀ ਊੜਾ ਆੜਾ ਹੈ, ਇਹ ਲ- ਦਿਖਾਇਆ ਗਿਆ, ਉਹਨਾਂ ਨੂੰ ਦੇਖ ਕੇ ਬੜੀ ਖੁਸ਼ ਅਹ ਖੁਸ਼ੀ ਹੋਵੇਗੀ, ਕਿਉਂਕਿ ਜਿਹੜੇ ਕਿ ਇਹ ਪੰਜਾਬੀ ਮਾਂ ਬੋਲੀ ਤੋਂ ਕਿਤੇ ਨਾ ਕਿਤੇ ਅੱਜ ਕੱਲ ਦਾ ਬੱਚਾ ਜਿਹੜੇ ਕਿ ਦੂਰ ਹੁੰਦਾ ਜਾ ਰਿਹਾ, ਕਿਉਂਕਿ ਸਕੂਲਾਂ ਦੇ ਵਿੱਚ ਵੀ ਕਹਿ ਲਈਏ ਉਹ- ਉਸ ਤਰੀਕੇ ਦੇ ਨਾਲ ਜਿਹੜੇ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਕਿ ਪੈਂਤੀ ਅੱਖਰੀ ਵੀ ਪੜ੍ਹੇ ਨਹੀਂ। ਜੇਕਰ ਅੱਜ ਆਪਾਂ ਪਲੱਸ ਟੂ ਬੱਚਿਆਂ ਦੀ ਵੀ ਗੱਲ ਕਰ ਲਈਏ, ਪਲੱਸ ਟੂ ਦੇ ਬੱਚਿਆਂ ਨੂੰ ਉਹਨਾਂ ਨੂੰ ਪੂਰਾ ਊੜਾ ਆੜਾ ਨਹੀਂ ਤਿਆਰ ਹੁੰਦਾ, ਪਰ ਉਹਦੇ ਜਿਹੜੇ ਕੀ ਹੈ ਉਹ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਊੜਾ ਆੜਾ, ਪੈਂਤੀ ਅੱਖਰੀ ਊੜਾ ਆੜਾ ਜਿਹੜੇ ਕਿ ਹੈ ਲਿਖਿਆ ਗਿਆ ਹੈ। ਦਰ- ਇੱਕ ਬੜੀ ਸੋਹਣੀ ਦਿੱਖ ਇਸ ਪੁਲ ਨੂੰ ਦਿੱ- ਦਿੱਤੀ ਗਈ ਹੈ। ਕੈਮਰਾਮੈਨ ਨੂੰ ਕਹਾਂਗਾ ਆਪਾਂ ਤੁਰ ਤੱਕ ਤੁਸੀਂ ਦੇਖ ਸਕਦੇ ਹੋ, ਪੂਰਾ ਉਧਰ ਤੱਕ ਲੈ ਕੇ ਆ ਲਈਏ ਆਪਾਂ ਅਹ, ਊੜਾ ਆੜਾ ਜਿਹੜੇ ਕਿ ਇਹ ਲਿਖਿਆ ਗਿਆ ਹੈ, ਬੜੀ ਸੋਹਣੀ ਦਿੱਖ ਦੇ ਰੱਖੀ ਹੈ। ਪਟਿਆਲਾ ਦੇ ਕਮਿਸ਼ਨਰ, ਅਹ, ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਇਹ ਉਪਰਾਲਾ, ਚੰਗਾ ਉਪਰਾਲਾ ਕੀਤਾ ਗਿਆ। ਸੋ ਇੱਥੇ ਹੀ ਇੱਕ ਤੁਹਾਨੂੰ ਦਿਖਾ ਦਈਏ, ਇਸ ਪਾਸੇ ਦੀ ਆਪਾਂ ਜੇਕਰ ਗੱਲ ਕਰੀਏ, ਬੜਾ ਹੀ ਸੋਹਣਾ, ਆ ਦੇਖੋ ਤੁਸੀਂ, ਪਟਿਆਲਾ ਲਿਖਿਆ ਗਿਆ ਹੈ। ਹਾਹੇ ਤੋਂ ਬਾਅਦ ਇੱਕ ਜਿਹੜੇ ਕਿ ਚਿੱਤਰ ਹੋਰ ਬਣਾਇਆ ਗਿਆ, ਪਟਿਆਲਾ ਲਿਖਿਆ ਗਿਆ ਯੈਲੋ ਰੰਗ ਦੇ ਵਿੱਚ। ਬੜੀ ਖੂਬਸੂਰਤ ਤਸਵੀਰ ਇੱਕ ਕਿਲੇ ਦੀ ਲੱਗ ਰਹੀ ਹੈ, ਮੇਰੇ ਹਿਸਾਬ ਨਾਲ ਪਟਿਆਲੇ ਦੇ ਕਿਲੇ ਦੀ ਲੱਗ ਰਹੀ ਹੈ। ਤੇ ਉੱਥੇ ਹੀ ਆਪਾਂ ਦੂਜੇ ਪਾਸੇ ਦੀ ਗੱਲ ਕਰ ਲਈਏ, ਇਸ ਸਮੇਂ ਦੂਜਾ ਪਾਸਾ ਬਿਲਕੁਲ ਖਾਲੀ ਹੈ, ਕਹਿ ਲਈਏ ਬ- ਮਤਲਬ ਬਿਲਕੁਲ ਭੱਦਾ ਤ- ਲੱਗ ਰਿਹਾ, ਚੰਗਾ ਨਹੀਂ ਲੱਗ ਰਿਹਾ, ਮਾੜਾ ਲੱਗ ਰਿਹਾ, ਕਿਉਂਕਿ ਖਾਲੀ ਪਿਆ। ਇੱਥੇ ਹੀ ਇੰਨੀ ਸੋਹਣੀ ਤਸਵੀਰ ਬਣਾਈ ਗਈ ਹੈ, ਕਿਉਂ ਨਾ ਉੱਥੇ ਵੀ ਇਸੇ ਤਰੀਕੇ ਦੀ ਸ- ਤਸਵੀਰ ਬਣਾਈ ਜਾਵੇ। ਜਿੱਥੇ ਜਿੱਥੇ ਮੈਂ ਕਹਿੰਦਾ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ ਅਜਿਹੇ ਚੀਜ਼ਾਂ ਖਾਲੀ ਪਈਆਂ ਨੇ, ਉੱਥੇ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਵਿਰਸੇ ਨੂੰ, ਪੰਜਾਬ ਮੁੱਲ- ਪੰਜਾਬ ਦੀ ਮਾਂ ਬੋਲੀ ਨੂੰ ਉਚਾਰਿਆ ਜਾਵੇ। ਹੋਰ ਵੀ ਆਪਾਂ ਅੱਗੇ ਦੀ ਤਸਵੀਰਾਂ ਦਿਖਾਵਾਂਗੇ। ਤੁਰ ਤੋਂ ਤੁਰ ਤੱਕ ਜਿਹੜਾ ਕੀ ਹੈ ਉਹ ਪੰਜਾਬੀ ਮਾਂ ਬੋਲੀ ਦੇ ਅੱਖਰ ਜਿਹੜੇ ਕਿ ਲਿਖੇ ਗਏ ਨੇ। ਇਹ ਉਰੋਂ ਸਟਾਰਟ ਹੁੰਦਾ ਕੱਕਾ, ਦੇਖ ਸਕਦੇ ਹੋ ਕੱਕਾ, ਇੱਕ ਫੁਲਕਾਰੀ ਅਹ, ਛਾਪੀ ਗਈ ਹੈ, ਫੁਲਕਾਰੀ ਦੇ ਉੱਤੇ ਅੱਖਰ ਲਿਖੇ ਨੇ ਖੱਖਾ, ਗੱਗਾ, ਘੱਗਾ, ਤੇ ਅੱਗੇ ਹੋਰ ਵੀ ਸ਼ਬਦ ਅਹ, ਅੱਖਰ ਕਹਿ ਲਈਏ ਉਹ ਲਿਖੇ ਗਏ ਆ, ਪੂਰੇ ਪੈਂਤੀ ਅੱਖਰੀ ਜਿਹੜੇ ਕਿ ਆ ਲਿਖੇ ਗਏ ਨੇ। ਸੋ ਇੱਥੇ ਹੀ ਆਪਾਂ ਅੱਗੇ ਦੀ ਵੀ ਤੁਹਾਨੂੰ ਹੋਰ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਪਟਿਆਲੇ ਦੇ ਵਿੱਚ ਇੱਕ ਚੰਗਾ ਉਪਰਾਲਾ ਅ, ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਕੀਤਾ ਗਿਆ ਹੈ, ਕਿਉਂਕਿ ਹੈਰੀਟੇਜ ਵੀ ਆ ਰਿਹਾ ਹੁਣ ਤੇ ਪੰਜਾਬ ਦਾ ਜਾਂ ਪੰਜਾਬ ਦੇ ਵਿੱਚ ਰਹਿੰਦੇ ਆ, ਪਟਿਆਲਾ ਦੇ ਵਿੱਚ ਰਹਿੰਦੇ ਆ, ਤਾਂ ਇਸ ਤਰ੍ਹਾਂ ਦੇ ਚਿੱਤਰ ਜਿਹੜੇ ਕਿ ਜ਼ਰੂਰੀ ਨੇ। ਕਿਤੇ ਨਾ ਕਿਤੇ ਇਸ ਨੌ- ਨੌਜਵਾਨਾਂ ਨੂੰ ਇਹ ਅਹਿਸਾਸ ਕਰਾਉਂਦੇ ਨੇ, ਜਿਹੜੀ ਅਸੀਂ ਆਪਣੀ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਹਾਂ, ਉਸ ਨੂੰ ਜਿਹੜਾ ਕੀ ਹੈ ਅਹ, ਯਾਦ ਰੱਖਣਾ ਚਾਹੀਦਾ ਹੈ, ਆਪਣੇ ਮਨ ਦੇ ਵਿੱਚ ਵਸਾ ਲੈਣਾ ਚਾਹੀਦਾ ਹੈ, ਕਿਉਂਕਿ ਇਹੀ ਸਾਡੀ ਮਾਂ ਪੰਜਾਬੀ ਮਾਂ ਬੋਲੀ ਹੈ ਜਿਹੜੀ ਸਾਨੂੰ ਸਾਡੇ ਵਿਰਸੇ ਦੇ ਨਾਲ, ਸਾਡੇ ਪੰਜਾਬ ਦੇ ਨਾਲ ਜੋੜਦੀ ਹੈ। ਸੋ ਇਸੇ ਤਰ੍ਹਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਸਾਡੇ Arth Tv ਦੇ ਨਾਲ ਅਤੇ ਕੈਮਰਾਮੈਨ ਦੇ ਨਾਲ ਅਭੈ ਦੀ ਰਿਪੋਰਟ ਪਟਿਆਲਾ ਤੋਂ।